ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਬੀਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਜਦੋਂ ਅਸੀਂ ਵੱਡੀਆਂ-ਵੱਡੀਆਂ ਚੀਜ਼ਾਂ ਬਾਰੇ ਸੋਚਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਬੁਰਜ ਖਲੀਫਾ ਵਰਗੀਆਂ ਉੱਚੀਆਂ ਇਮਾਰਤਾਂ ਅਤੇ ਵੱਡੇ-ਵੱਡੇ ਜਹਾਜ਼ ਆਉਂਦੇ ਨੇ। ਪਰ ਅੱਜ ਅਸੀਂ ਇੱਕ ਅਜਿਹੇ ਇੰਜੀਨੀਅਰਿੰਗ ਦੇ ਕਮਾਲ ਦੀ ਗੱਲ ਕਰਾਂਗੇ ਜੋ ਇਹਨਾਂ ਸਾਰਿਆਂ ਤੋਂ ਵੱਡਾ ਏ, ਇੱਕ ਜਹਾਜ਼ ਜਿਸ ਨੇ ਆਕਾਰ ਦੇ ਸਾਰੇ ਰਿਕਾਰਡ ਤੋੜ ਦਿੱਤੇ। ਕੀ ਤੁਸੀਂ ਸੋਚ ਸਕਦੇ ਹੋ ਕਿ ਇੱਕ ਅਜਿਹਾ ਜਹਾਜ਼ ਹੋ ਸਕਦਾ ਹੈ, ਜੇਕਰ ਉਸ ਨੂੰ ਸਿੱਧਾ ਖੜ੍ਹਾ ਕੀਤਾ ਜਾਵੇ ਤਾਂ ਉਹ Eiffel Tower ਤੋਂ ਵੀ ਉੱਚਾ ਹੋਵੇਗਾ? ਜੀ ਹਾਂ, ਇਹ ਸੱਚ ਹੈ। ਇਹ ਜਹਾਜ਼ ਇੰਨਾ ਵੱਡਾ ਹੈ ਕਿ ਇਹ ਸੀਅਰਸ ਟਾਵਰ ਤੋਂ ਵੀ ਉੱਚਾ ਹੈ। ਅਸੀਂ ਗੱਲ ਕਰ ਰਹੇ ਹਾਂ ਸਭ ਤੋਂ ਵੱਡੇ ਜਹਾਜ਼ ਦੀ, ਜਿਸ ਨੂੰ ਉਸਦੇ ਜੀਵਨ ਕਾਲ ਵਿੱਚ ਕਈ ਨਾਵਾਂ ਨਾਲ ਜਾਣਿਆ ਜਾਂਦਾ ਹੈ: ਹੈਪੀ ਜਾਇੰਟ, jahre viking ਅਤੇ Knock Nevis। ਇਹ ਸਿਰਫ ਜਹਾਜ਼ ਨਹੀਂ, ਬਲਕਿ ਸਮੁੰਦਰ ਤੇ ਤੈਰਦਾ ਹੋਇਆ ਇੱਕ ਘਰ ਹੈ। ਇਹ ਕਹਾਣੀ ਸਿਰਫ ਇਸ ਦੇ ਆਕਾਰ ਦੀ ਨਹੀਂ, ਬਲਕਿ ਜੰਗ ਦੀ, ਜਨਮ ਦੀ ਅਤੇ ਇਸ ਦੇ ਪੁਨਰ ਜਨਮ ਦੀ ਹੈ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਇਸ ਜਹਾਜ਼ ਦਾ ਜਨਮ ਕਿਵੇਂ ਅਤੇ ਕਿਉਂ ਹੋਇਆ ਤੇ ਇਸ ਦਾ ਨਾਮ ਵਾਰ-ਵਾਰ ਕਿਉਂ ਬਦਲਿਆ ਗਿਆ। ਇਸ ਵਿਸ਼ਾਲ ਜਹਾਜ਼ ਨੂੰ ਇੱਕ ਜੰਗ ਦੇ ਦੌਰਾਨ ਤਬਾਹ ਕਰਕੇ ਕਿਵੇਂ ਸਮੁੰਦਰ ਦੇ ਤਲ ਤੇ ਡੁਬੋ ਦਿੱਤਾ ਗਿਆ। ਇੱਕ ਡੁੱਬਿਆ ਹੋਇਆ ਜਹਾਜ਼ ਦੁਬਾਰਾ ਮੁਰਦਿਆਂ ਵਿੱਚੋਂ ਕਿਵੇਂ ਵਾਪਸ ਆਇਆ ਅਤੇ ਸਭ ਤੋਂ ਵੱਡਾ ਜਹਾਜ਼ ਬਣ ਗਿਆ। ਦੁਨੀਆ ਦਾ ਸਭ ਤੋਂ ਵੱਡਾ ਜਹਾਜ਼ ਕਿਉਂ ਅਤੇ ਕਿਵੇਂ ਬਣਾਇਆ ਗਿਆ ਅਤੇ ਇਸ ਦਾ ਨਾਮ ਵਾਰ-ਵਾਰ ਕਿਉਂ ਬਦਲਿਆ ਗਿਆ? ਇਹ ਕਹਾਣੀ ਉੱਨੀ ਸੌ ਸੱਤਰ ਦੇ ਅੱਤ ਦੇ ਦਹਾਕੇ ਵਿੱਚ ਸ਼ੁਰੂ ਹੁੰਦੀ ਹੈ, ਜਦੋਂ ਦੁਨੀਆ ਤੇ ਤੇਲ ਦਾ ਬੂਮ ਸੀ। ਦੁਨੀਆ ਭਰ ਵਿੱਚ ਵੱਡੀ ਗਿਣਤੀ ਵਿੱਚ ਤੇਲ ਲਿਜਾਣ ਲਈ ਜਹਾਜ਼ਾਂ ਦੀ ਲੋੜ ਸੀ। ਇਸ ਲਈ ਇੱਕ ਯੂਨਾਨੀ ਸ਼ਿਪਿੰਗ ਕਾਰੋਬਾਰੀ ਨੇ ਜਾਪਾਨ ਦੀ ਸੁਮਿਤੋਮੋ ਇੰਡਸਟਰੀਜ਼ ਨੂੰ ਇੱਕ ਵਿਸ਼ਾਲ ਸੁਪਰ ਟੈਂਕਰ ਬਣਾਉਣ ਦਾ ਆਰਡਰ ਦਿੱਤਾ। ਇਸ ਜਹਾਜ਼ ਨੂੰ ਅਲਟਰਾ ਲਾਰਜ ਕਰੂਡ ਕੈਰੀਅਰ ਦੁਆਰਾ ਡਿਜ਼ਾਈਨ ਕੀਤਾ ਗਿਆ ਸੀ, ਪਰ ਜਦੋਂ ਇੰਜਣਾਂ ਨੂੰ ਚੈੱਕ ਕੀਤਾ ਗਿਆ ਤਾਂ ਵਾਈਬ੍ਰੇਸ਼ਨ ਦੀ ਸਮੱਸਿਆ ਆਈ। ਇਸ ਮੁੱਦੇ ਤੇ ਮਾਲਕ ਅਤੇ ਨਿਰਮਾਤਾ ਵਿਚਕਾਰ ਵਿਵਾਦ ਹੋ ਗਿਆ ਅਤੇ ਯੂਨਾਨੀ ਕੰਪਨੀ ਨੇ ਜਹਾਜ਼ ਦੀ ਡਿਲੀਵਰੀ ਲੈਣ ਤੋਂ ਇਨਕਾਰ ਕਰ ਦਿੱਤਾ। ਕੁਝ ਸਮੇਂ ਬਾਅਦ ਬਿਨਾਂ ਨਾਮ ਦੇ ਜਹਾਜ਼, ਜਿਸ ਨੂੰ ਹਲ ਨੰਬਰ ਇੱਕ ਸੌ ਛੇ ਕਿਹਾ ਜਾਂਦਾ ਸੀ, ਜਾਪਾਨ ਦੀ ਬੰਦਰਗਾਹ ਤੇ ਖੜ੍ਹਾ ਮਿਲਿਆ। ਫਿਰ ਇੱਕ ਹਾਂਗਕਾਂਗ ਆਧਾਰਿਤ ਕੰਪਨੀ ਦੇ ਮਾਲਕ ਸੀ ਵਾਈ ਟੁੰਗ ਨੇ ਇਸ ਨੂੰ ਖਰੀਦ ਲਿਆ ਅਤੇ ਵੱਡਾ ਬਦਲਾਅ ਕੀਤਾ। ਉਸਨੇ ਜਹਾਜ਼ ਨੂੰ ਵੱਡਾ ਕਰਨ ਦੇ ਲਈ ਹੋਰ ਸੈਕਸ਼ਨ ਜੋੜਨ ਦਾ ਆਦੇਸ਼ ਦਿੱਤਾ, ਜਿਸ ਦੇ ਨਾਲ ਜਹਾਜ਼ ਦੀ ਲੰਬਾਈ ਹੋਰ ਵੀ ਵੱਧ ਗਈ। ਉਸ ਦੀ ਲੰਬਾਈ ਚਾਰ ਸੌ ਅਠਵੰਜਾ ਪੁਆਇੰਟ ਪੰਤਾਲੀ ਮੀਟਰ ਹੋ ਗਈ। ਉਹ ਦੁਨੀਆ ਦਾ ਸਭ ਤੋਂ ਭਾਰੀ ਅਤੇ ਸਭ ਤੋਂ ਵੱਡਾ ਜਹਾਜ਼ ਬਣ ਗਿਆ। ਉਹ ਸੱਚਮੁੱਚ ਹੀ ਸਮੁੰਦਰ ਦਾ ਰਾਜਾ ਸੀ, ਜਿਸ ਨੂੰ ਇੱਕ ਖਾਸ ਰਸਤੇ ਅਤੇ ਬੰਦਰਗਾਹ ਦੀ ਲੋੜ ਸੀ। ਇੱਕ ਜੰਗ ਦੇ ਦੌਰਾਨ ਇਸ ਵਿਸ਼ਾਲ ਜਹਾਜ਼ ਨੂੰ ਤਬਾਹ ਕਰਕੇ ਸਮੁੰਦਰ ਦੇ ਤਲ ਤੇ ਕਿਉਂ ਡੁਬੋ ਦਿੱਤਾ ਗਿਆ? ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਈਰਾਨ ਦੇ ਵਿੱਚ ਇੱਕ ਭਿਆਨਕ ਜੰਗ ਛਿੜ ਗਈ। ਇਸ ਜੰਗ ਦਾ ਇੱਕ ਹਿੱਸਾ ਫਾਰਸ ਦੀ ਖਾੜੀ ਵਿੱਚ ਲੜਿਆ ਜਾ ਰਿਹਾ ਸੀ, ਜਿਸ ਨੂੰ ਟੈਂਕਰ ਯੁੱਧ ਕਿਹਾ ਜਾਂਦਾ ਹੈ। ਇਸ ਵਿੱਚ ਇੱਕ ਦੂਜੇ ਤੇ ਟੈਂਕਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਆਰਥਿਕਤਾ ਨੂੰ ਨੁਕਸਾਨ ਪਹੁੰਚਾਇਆ ਗਿਆ। ਸਭ ਤੋਂ ਵੱਡਾ ਜਹਾਜ਼ ਸੀਵਾਈਜ਼ ਈਰਾਨ ਤੋਂ ਤੇਲ ਲਿਜਾਣ ਅਤੇ ਸਟੋਰ ਕਰਨ ਲਈ ਵਰਤਿਆ ਜਾ ਰਿਹਾ ਸੀ।
ਇਸ ਦੀ ਵਿਸ਼ਾਲਤਾ ਅਤੇ ਮਹੱਤਤਾ ਦੇ ਲਈ ਇਹ ਇਰਾਕੀ ਹਵਾਈ ਸੈਨਾ ਦੇ ਲਈ ਕੀਮਤੀ ਨਿਸ਼ਾਨਾ ਬਣ ਗਿਆ। ਚੌਦਾਂ ਮਈ ਉੱਨੀ ਸੌ ਅਠਾਸੀ ਨੂੰ ਜਦੋਂ ਈਰਾਨ ਤੇਲ ਲਿਜਾਣ ਲਈ ਭਰਿਆ ਖੜ੍ਹਾ ਸੀ, ਤਾਂ ਇਰਾਕੀ ਜੈਟ ਲੜਾਕੂ ਜਹਾਜ਼ਾਂ ਨੇ ਉਸ 'ਤੇ ਹਮਲਾ ਕਰ ਦਿੱਤਾ, ਜਿਸ ਨਾਲ ਜ਼ਬਰਦਸਤ ਧਮਾਕਾ ਹੋਇਆ ਅਤੇ ਅੱਗ ਦੀਆਂ ਲਾਟਾਂ ਬਹੁਤ ਜ਼ਿਆਦਾ ਉੱਚੀਆਂ ਸੀ। ਇਸ ਤਰ੍ਹਾਂ ਕਈ ਦਿਨਾਂ ਤੱਕ ਇਸ ਅੱਗ ਨੂੰ ਬੁਝਾਇਆ ਨਹੀਂ ਗਿਆ ਅਤੇ ਸਮੁੰਦਰ ਦੇ ਰਾਜੇ ਦਾ ਅੰਤ ਹੋ ਗਿਆ। ਡੁੱਬਿਆ ਹੋਇਆ ਜਹਾਜ਼ ਮੁਰਦਿਆਂ ਵਿੱਚੋਂ ਵਾਪਸ ਕਿਵੇਂ ਆਇਆ ਤੇ ਦੁਨੀਆ ਦਾ ਸਭ ਤੋਂ ਵੱਡਾ ਜਹਾਜ਼ ਫੇਰ ਤੋਂ ਕਿਵੇਂ ਬਣ ਗਿਆ? ਜੰਗ ਖਤਮ ਹੋਣ ਤੋਂ ਬਾਅਦ ਜਹਾਜ਼ ਦਾ ਖਤਮ ਹੋਇਆ ਹਿੱਸਾ ਸਮੁੰਦਰ ਦੇ ਤਲ ਤੇ ਹੀ ਪਿਆ ਰਿਹਾ, ਜਿਸ ਨੂੰ ਸਾਰੇ ਭੁੱਲ ਚੁੱਕੇ ਨੇ। ਪਰ ਕੁਝ ਸਮੇਂ ਬਾਅਦ ਉੱਨੀ ਸੌ ਉਨਾਨਵੇਂ ਵਿੱਚ ਨਾਰਵੇ ਦੀ ਇੱਕ ਕੰਪਨੀ ਨੇ, ਨਾਰਮਨ ਇੰਟਰਨੈਸ਼ਨਲ ਨੇ ਇਸ ਖਤਮ ਹੋਏ ਜਹਾਜ਼ ਨੂੰ ਖਰੀਦਣ ਦੇ ਲਈ ਜੂਆ ਖੇਡਿਆ। ਉਹਨਾਂ ਨੂੰ ਵਿਸ਼ਵਾਸ ਸੀ ਕਿ ਇਸ ਖਤਮ ਹੋਏ ਢਾਂਚੇ ਨੂੰ ਦੁਬਾਰਾ ਬਣਾਇਆ ਜਾ ਸਕਦਾ ਹੈ। ਪਹਿਲਾਂ ਮਾਹਿਰਾਂ ਦੁਆਰਾ ਇਸ ਜਲੇ ਹੋਏ ਢਾਂਚੇ ਨੂੰ ਸਮੁੰਦਰ ਤੋਂ ਬਾਹਰ ਕੱਢਿਆ ਗਿਆ ਅਤੇ ਦੁਬਾਰਾ ਤੈਰਨਯੋਗ ਬਣਾਇਆ ਗਿਆ। ਇਹ ਬਹੁਤ ਹੀ ਖਤਰਨਾਕ ਅਤੇ ਵਿਸ਼ਾਲ ਕੰਮ ਸੀ। ਫਿਰ ਇਸ ਨੂੰ ਦੂਰ ਸਿੰਗਾਪੁਰ ਦੀ ਇੱਕ ਸ਼ਿਪਯਾਰਡ ਵਿੱਚ ਲਿਜਾਇਆ ਗਿਆ ਅਤੇ ਇਸ ਨੂੰ ਦੁਬਾਰਾ ਮੁਰੰਮਤ ਕੀਤਾ ਗਿਆ ਅਤੇ ਇਸ ਦੇ ਵਿੱਚ ਸੈਂਤੀ ਸੌ ਟਨ ਸਟੀਲ ਲਗਾਇਆ ਗਿਆ। ਪੂਰੀ ਪਾਈਪਿੰਗ ਅਤੇ ਇਲੈਕਟ੍ਰੀਕਲ ਸਿਸਟਮ ਬਦਲਿਆ ਗਿਆ। ਉੱਨੀ ਸੌ ਇਕਾਨਵੇਂ ਵਿੱਚ ਇਸ ਨੂੰ ਦੁਬਾਰਾ ਤਿਆਰ ਕਰਕੇ ਹੈਪੀ ਜਾਇੰਟ ਦਾ ਨਾਮ ਦਿੱਤਾ ਗਿਆ। ਇਸ ਨੂੰ ਇੱਕ ਹੋਰ ਨਾਰਵੇਜੀਅਨ ਸ਼ਿਪਿੰਗ ਮਾਲਕ ਜੋਰਗੇਨ ਜਾਰੇ ਨੇ ਖਰੀਦ ਲਿਆ। ਉਸ ਨੇ ਇਸ ਦਾ ਨਾਮ ਬਦਲ ਕੇ jahre viking ਰੱਖ ਦਿੱਤਾ। ਇਸ ਨਾਮ ਨਾਲ ਇਸ ਨੇ ਇੱਕ ਦਹਾਕੇ ਤੱਕ ਸਮੁੰਦਰ ਤੇ ਰਾਜ ਕੀਤਾ ਅਤੇ ਚਾਲੂ ਜਹਾਜ਼ ਦਾ ਖਿਤਾਬ ਹਾਸਲ ਕੀਤਾ। jahre viking ਦੇ ਰੂਪ ਵਿੱਚ ਇਸ ਨੇ ਦਸ ਸਾਲਾਂ ਤੱਕ ਰਾਜ ਕਰਨ ਤੋਂ ਬਾਅਦ ਇੱਕੀਵੀਂ ਸਦੀ ਦੀ ਸ਼ੁਰੂਆਤ ਵਿੱਚ ਇਸ ਜਹਾਜ਼ ਦਾ ਭਵਿੱਖ ਫਿਰ ਤੋਂ ਅਨਿਸ਼ਚਿਤ ਹੋ ਗਿਆ। ਇਸ ਦੇ ਆਕਾਰ ਦੇ ਸੁਪਰ ਟੈਂਕਰ ਲਾਭਦਾਇਕ ਨਹੀਂ ਰਹੇ। ਇਸ ਨੂੰ ਮੁਰੰਮਤ ਦੀ ਲੋੜ ਸੀ, ਜੋ ਕਿ ਮਹਿੰਗੀ ਸੀ। ਦੋ ਹਜ਼ਾਰ ਚਾਰ ਵਿੱਚ ਇਸ ਨੂੰ ਇਸ ਦੇ ਆਖਰੀ ਮਾਲਕਾਂ ਨੇ ਖਰੀਦ ਲਿਆ। ਉਹਨਾਂ ਦੁਆਰਾ ਇਸ ਨੂੰ ਆਖਰੀ ਨਾਮ ਦਿੱਤਾ ਗਿਆ Knock Nevis. ਹੁਣ ਇਸ ਨੂੰ ਕਤਰ ਦੇ ਅਲ ਸ਼ਾਹੀਨ ਖੇਤਰ ਵਿੱਚ ਸਥਾਈ ਤੌਰ ਤੇ ਲੰਗਰ ਪਾ ਕੇ ਖੜ੍ਹਾ ਕਰ ਦਿੱਤਾ ਗਿਆ ਸੀ ਅਤੇ ਹਾਂਗਕਾਂਗ ਦੇ ਸਮੁੰਦਰੀ ਅਜਾਇਬ ਘਰ ਦੇ ਬਾਹਰ ਪ੍ਰਦਰਸ਼ਿਤ ਕੀਤਾ ਗਿਆ ਹੈ, ਜੋ ਕਿ ਮਹਾਨ ਜਹਾਜ਼ ਦੀ ਯਾਦ ਦਿਵਾਉਂਦੇ ਨੇ। ਤਾਂ ਦੋਸਤੋ, ਇਹ ਸੀ ਸਭ ਤੋਂ ਵੱਡੇ ਦੈਂਤ ਜਹਾਜ਼ ਦੀ ਕਹਾਣੀ, ਜੋ ਕਿ ਬਹੁਤ ਸਮੇਂ ਤੱਕ ਸਮੁੰਦਰ ਦਾ ਰਾਜਾ ਰਿਹਾ ਅਤੇ ਜਿਸ ਦੇ ਬਹੁਤ ਜਿਸ ਨੂੰ ਬਹੁਤ ਸਾਰੇ ਨਾਮ ਦਿੱਤੇ ਗਏ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।